ਜਿਹੜਾ ਕਾਂਗਰਸ ਪਾਰਟੀ ਆ, ਇਹ ਸੱਤਾ ਦੇ ਵਿੱਚ ਰਹਿਣ ਗਿੱਜੀ ਹੋਈ ਆ, ਇਹ ਸੱਤਾ ਤੋਂ ਬਾਹਰ ਹੋਈ ਆ ਤੇ ਅੱਜ ਕਹਿ ਸਕਦੇ ਆ ਪ੍ਰਤਾਪ ਬਾਜਵਾ 70 72 ਹੋ ਗਏ ਨੇ ਤੇ ਉਮਰ ਹੋ ਗਈ ਆ ਤੇ ਦਿਮਾਗੀ ਸੰਤੁਲਨ ਗਵਾ ਬੈਠੇ ਨੇ ਤੇ ਇਹਦੇ ਕਰਕੇ ਅੱਜ ਪੁੱਠੇ ਸਿੱਧੇ ਬਿਆਨ ਦਿੰਦੇ ਨੇ। ਔਰ ਕਾਂਗਰਸ ਪਾਰਟੀ ਇਹ ਚਾਹੇ ਪ੍ਰਤਾਪ ਬਾਜਵਾ ਚਾਹੇ ਰਾਜਾ ਵੜਿੰਗ ਔਰ ਦਿੱਤਾ ਦੇ ਖਿਲਾਫ ਪਹਿਲਾਂ ਸਤਿਕਾਰਯੋਗ ਬੂਟਾ ਸਿੰਘ ਦੇ ਖਿਲਾਫ ਕਹੇ ਜੇ ਮਤਲਬ ਕਿ ਅਪਸ਼ਬਦ ਬੋਲੇ। ਔਰ ਇਹਨਾਂ ਨੂੰ ਇੱਕ ਮਤਲਬ ਕਿ ਬੇਨਤੀ ਵੀ ਕਰਨੀ ਚਾਹੁੰਦੇ ਆ, ਕਿਉਂਕਿ ਤੁਹਾਡਾ ਜਿਹੜਾ ਲੁੱਟ ਵਾਲਾ ਪੈਸਾ ਬਥੇਰਾ ਲੁੱਟਿਆ ਹੋਇਆ, ਤੁਸੀਂ ਆਪਣਾ ਇਲਾਜ ਆਪ ਨਹੀਂ ਕਰਾ ਸਕਣਾ। ਜਿਹੜਾ 10 ਲੱਖ ਦਾ ਆਮ ਆਦਮੀ ਪਾਰਟੀ ਨੇ ਇਲਾਜ ਸ਼ੁਰੂ ਕੀਤਾ ਵਾ ਔਰ ਹੈਲਥ ਕਾਰਡ ਬਣਾਉਣਾ ਸ਼ੁਰੂ ਕੀਤਾ, ਉਹ ਆਪਣਾ ਹੈਲਥ ਕਾਰਡ ਬਣਾ ਲਓ ਤਾਂ ਤੁਹਾਡਾ ਦਿਮਾਗ ਦਾ ਇਲਾਜ ਕਰਾਇਆ ਜਾ ਸਕੇ, ਕਿਉਂਕਿ ਤੁਸੀਂ ਆਪਣੇ ਲੁੱਟ ਵਾਲੇ ਪੈਸੇ ਤਾਂ ਖਰਚਣੇ ਨਹੀਂ। ਆਮ ਆਦਮੀ ਪਾਰਟੀ ਜਿਹੜਾ 10 ਲੱਖ ਦਾ ਹੈਲਥ ਦਾ ਕਾਰਡ ਬਣ ਰਿਹਾ, ਉਹ ਤੋਂ ਤੁਹਾਡਾ ਇਲਾਜ ਕਰਾ ਕੇ ਤੁਹਾਡਾ ਜਿਹੜੇ ਪੁੱਠੇ ਸਿੱਧੇ ਸ਼ਬਦ ਬੋਲੇ ਉਹ ਸਹੀ ਹੋ ਜਾਣਗੇ।
ਅਜਿਹੇ ਦਾ ਬਿਆਨ ਕੋਈ ਦਿੰਦਾ ਨਹੀਂ ਸੀ। ਅਗਰ ਕਿਸੇ ਕਾਰਨ ਹਾਰ ਹੋ ਗਈ ਜਾਂ ਪੰਜਾਬ ਦੇ ਲੋਕਾਂ ਨੇ ਫੈਸਲਾ ਦਿੱਤਾ, 92 ਵਿਧਾਇਕ ਚੁਣ ਕੇ ਆਮ ਘਰਾਂ ਦੇ ਮੁੰਡੇ ਗੱਦੀਆਂ ਤੇ ਬਹਾਤੇ, ਇਹਦੇ ਵਿੱਚ ਸਾਡਾ ਕੀ ਕਸੂਰ ਹੈ? ਇਹ ਪੰਜਾਬੀਆਂ ਦਾ ਫੈਸਲਾ ਹੈ, ਇਹਨਾਂ ਨੇ ਸਾਨੂੰ ਚੁਣ ਕੇ ਗੱਦੀ ਤੇ ਬਹਾਇਆ, ਬਰਦਾਸ਼ਤ ਕਰੋ। ਤੁਹਾਨੂੰ ਵੀ ਤਾਂ 70 75 ਸਾਲ ਲੋਕਾਂ ਨੇ ਬਰਦਾਸ਼ਤ ਹੀ ਕਰਿਆ, ਕਿੱਡੇ ਕਿੱਡੇ ਕਾਰਨਾਮੇ ਤੁਸੀਂ ਕਰੇ ਨੇ, ਪਰ ਹੁਣ ਤੁਹਾਤੋਂ ਬਰਦਾਸ਼ਤ ਨਹੀਂ ਹੁੰਦਾ। ਬਰਦਾਸ਼ਤ ਕਰਨ ਦੀ ਆਦਤ ਪਾਓ, ਅਗਰ ਨਹੀਂ ਤਾਂ ਇੱਕ ਹਰੇ ਹਰੇ ਪੱਤੇ ਵਾਲੀ ਗੋਲੀ ਆਉਂਦੀ ਹੈ, ਉਹ ਹਰੇ ਪੱਤੇ ਵਾਲੀ ਗੋਲੀ ਰਾਤ ਨੂੰ ਲੈ ਕੇ ਪੈ ਜਾਇਆ ਕਰੋ, ਸਵੇਰੇ ਫਰੈਸ਼ ਉੱਠੋਗੇ, ਪੁੱਠੇ ਸਿੱਧੇ ਬਿਆਨ ਨਹੀਂ ਦਿਓਗੇ।
ਤਾਂ ਐਮਐਲਏ ਗਰੇਵਾਲ ਭੋਲੇ ਸਾਡੇ ਨਾਲ ਮੌਜੂਦ ਨੇ, ਜਿੱਥੇ ਜੇਕਰ ਗੱਲ ਕੀਤੀ ਜਾਵੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਜਿੱਥੇ ਤੰਜ ਕੱਸੀ ਗਈ ਸੀ, ਤਾਂ ਐਮਐਲਏ ਸਾਹਿਬ ਕਿਵੇਂ ਵੇਖਦੇ ਹੋ ਵੀ ਜਿਹੜੀ ਇਸ ਤਰੀਕੇ ਦੀ ਹੁਣ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ, ਜਿੱਥੇ ਕੰਮਾਂ ਤੋਂ ਹਟ ਕੇ ਪਰਸਨਲ ਜਿਹੜੇ ਇਹ ਚੀਜ਼ਾਂ ਉੱਤੇ ਰਾਜਨੀਤੀ ਹੋ ਰਹੀ ਹੈ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਕਾਂਗਰਸ ਪਾਰਟੀ ਆ ਇਹ ਸੱਤਾ ਦੇ ਵਿੱਚ ਰਹਿਣ ਗਿੱਜੀ ਹੋਈ ਆ, ਇਹ ਸੱਤਾ ਤੋਂ ਬਾਹਰ ਹੋਈ ਆ ਤੇ ਅੱਜ ਕਹਿ ਸਕਦੇ ਆ ਪ੍ਰਤਾਪ ਬਾਜਵਾ 70 72 ਹੋ ਗਏ ਨੇ ਤੇ ਉਮਰ ਹੋ ਗਈ ਆ ਤੇ ਦਿਮਾਗੀ ਸੰਤੁਲਨ ਗਵਾ ਬੈਠੇ ਨੇ ਤੇ ਇਹਦੇ ਕਰਕੇ ਅੱਜ ਪੁੱਠੇ ਸਿੱਧੇ ਬਿਆਨ ਦਿੰਦੇ ਨੇ। ਔਰ ਕਾਂਗਰਸ ਪਾਰਟੀ ਇਹ ਚਾਹੇ ਪ੍ਰਤਾਪ ਬਾਜਵਾ ਚਾਹੇ ਰਾਜਾ ਵੜਿੰਗ ਔਰ ਦਿੱਤਾ ਦੇ ਖਿਲਾਫ ਪਹਿਲਾਂ ਸਤਿਕਾਰਯੋਗ ਬੂਟਾ ਸਿੰਘ ਦੇ ਖਿਲਾਫ ਕਹੇ ਜੇ ਮਤਲਬ ਕਿ ਅਪਸ਼ਬਦ ਬੋਲੇ। ਅੱਜ ਸਾਡੇ ETO ਸਾਹਿਬ ਜਿਹੜੇ ਮਤਲਬ ਕਿ ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਔਰ ਜਿਨ੍ਹਾਂ ਨੂੰ ਮਤਲਬ ਕਿ ਕਹਿੰਦੇ ਆ, ਕਿਸੇ ਨੂੰ ਕਹਿੰਦੇ ਆ ਮਤਲਬ ਕਿ ਮਟੀਰੀਅਲ ਆ ਗਿਆ, ਕਿਸੇ ਨੂੰ ਕਹਿੰਦੇ ਆ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕਿਸੇ ਨੂੰ ਇਹ ਕਹਿ ਰਹੇ ਨੇ ਬਾਜੇ ਮਤਲਬ ਕਿ ਬੈਂਡ ਬਾਜੇ ਵਾਲਾ ਆ ਗਿਆ। ਤੇ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਵਾਂਗੂ ਲੁੱਟ ਨਹੀਂ ਮਚਾਈ ਉਹਨਾਂ ਨੇ, ਉਹਨਾਂ ਨੇ ਇਮਾਨਦਾਰੀ ਦੀ ਕਮਾਈ ਕੀਤੀ ਆ। ਤੇ ਇਹ ਜਿਹੜਾ ਦਿਮਾਗੀ ਸੰਤੁਲਨ ਖਰਾਬ ਹੋਇਆ, ਇਹ ਸਹੀ ਕਰਨ ਵਾਸਤੇ ਅੱਜ ਧਰਨਾ ਲਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਔਰ ਇਹਨਾਂ ਨੂੰ ਇੱਕ ਮਤਲਬ ਕਿ ਬੇਨਤੀ ਵੀ ਕਰਨੀ ਚਾਹੁੰਦੇ ਆ, ਕਿਉਂਕਿ ਤੁਹਾਡਾ ਜਿਹੜਾ ਲੁੱਟ ਵਾਲਾ ਪੈਸਾ ਬਥੇਰਾ ਲੁੱਟਿਆ ਹੋਇਆ, ਤੁਸੀਂ ਆਪਣਾ ਇਲਾਜ ਆਪ ਨਹੀਂ ਕਰਾ ਸਕਣਾ। ਜਿਹੜਾ 10 ਲੱਖ ਦਾ ਆਮ ਆਦਮੀ ਪਾਰਟੀ ਨੇ ਇਲਾਜ ਸ਼ੁਰੂ ਕੀਤਾ ਵਾ ਔਰ ਹੈਲਥ ਕਾਰਡ ਬਣਾਉਣਾ ਸ਼ੁਰੂ ਕੀਤਾ, ਉਹ ਆਪਣਾ ਹੈਲਥ ਕਾਰਡ ਬਣਾ ਲਓ ਤਾਂ ਤੁਹਾਡਾ ਦਿਮਾਗ ਦਾ ਇਲਾਜ ਕਰਾਇਆ ਜਾ ਸਕੇ, ਕਿਉਂਕਿ ਤੁਸੀਂ ਆਪਣੇ ਲੁੱਟ ਵਾਲੇ ਪੈਸੇ ਤਾਂ ਖਰਚਣੇ ਨਹੀਂ। ਆਮ ਆਦਮੀ ਪਾਰਟੀ ਜਿਹੜਾ 10 ਲੱਖ ਦਾ ਹੈਲਥ ਦਾ ਕਾਰਡ ਬਣ ਰਿਹਾ, ਉਹ ਤੋਂ ਤੁਹਾਡਾ ਇਲਾਜ ਕਰਾ ਕੇ ਤੁਹਾਡਾ ਜਿਹੜੇ ਪੁੱਠੇ ਸਿੱਧੇ ਸ਼ਬਦ ਬੋਲੇ ਉਹ ਸਹੀ ਹੋ ਜਾਣਗੇ। ਪਰ ਕਦੇ ਵੀ ਬਰਦਾਸ਼ਤ ਨਹੀਂ, ਚਾਹੇ ਸਾਡੇ ਦਲਿਤ ਭਾਈ ਆ ਚਾਹੇ ਕੋਈ ਆਮ ਆਦਮੀ ਆ, ਕਦੇ ਵੀ ਬਰਦਾਸ਼ਤ ਨਹੀਂ ਜਿਹੜਾ ਇਹ ਪੁੱਠੇ ਸਿੱਧੇ ਸ਼ਬਦ ਬੋਲਦੇ ਨੇ, ਚਾਹੇ ਉਹ ਰਾਜਾ ਵੜਿੰਗ ਸਤਿਕਾਰਯੋਗ ਬੂਟਾ ਸਿੰਘ ਬਾਰੇ ਬੋਲਦੇ ਨੇ, ਚਾਹੇ ETO ਸਾਹਿਬ ਬਾਰੇ ਪ੍ਰਤਾਪ ਬਾਜਵਾ ਬੋਲਦੇ ਨੇ, ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਪੰਜਾਬੀ ਇਹਨਾਂ ਨੂੰ ਜਾਣ ਚੁੱਕੇ ਨੇ। ਪੰਜਾਬੀਆਂ ਨੂੰ ਪਹਿਲਾਂ 74 ਸਾਲਾਂ ਨੇ ਲੁੱਟਿਆ ਵਾ ਤੇ ਹੁਣ ਇਹਨਾਂ ਦਾ ਲੁੱਟ ਮੁੜ ਕੇ ਵਾਪਸ ਨਹੀਂ ਆਉਣੀ, ਚਾਹੇ ਜੋ ਮਰਜ਼ੀ ਕਰ ਲੈਣ।
ਅੱਛਾ, ਮੁੰਡੀਆਂ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਵੀ ਹੁਣ ਲੱਗਦਾ ਨਹੀਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਆਪਣੇ ਹਲਕੇ ਤੋਂ ਵੀ ਜਿੱਤੂਗਾ, ਉਹਨੂੰ ਇਸ ਤਰੀ ਇੰਨੀ ਕੁ ਬੁਖਲਾਹਟ ਹੈ ਵੀ ਇਦਾਂ ਦੇ ਬਿਆਨ ਦੇ ਬਾਹਰ ਆ ਰਹੇ ਨੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬੜੇ ਸੂਝਵਾਨ ਨੇ, ਬੜੇ ਸਮਝਦਾਰ ਨੇ। ਜਿਹਨੇ ਪੰਜਾਬ ਦਾ ਪਾਣੀ ਪੀ ਲਿਆ, ਉਹਦਾ ਬਦਲ ਕੋਈ ਨਹੀਂ। ਪੰਜਾਬੀ ਪਹਿਲਾਂ ਵੀ ਬਦਲਣਾ ਚਾਹੁੰਦੇ ਸੀ, ਕਦੇ 5 ਸਾਲ ਮਿਲ ਕੇ ਬਦਲ ਕੇ ਦੇਖਦੇ ਸੀ ਅਕਾਲੀ ਦਲ ਭਾਜਪਾ ਨੂੰ, ਕਦੇ 5 ਸਾਲ ਬਦਲ ਕੇ ਦੇਖਦੇ ਸੀ ਕਾਂਗਰਸ ਨੂੰ, ਪਰ ਇਹ ਨਹੀਂ ਸਮਝੇ। ਇਸ ਕਰਕੇ ਤੀਜਾ ਬਦਲ ਦੇਖ ਗਿਆ ਉਹਨਾਂ ਨੂੰ, ਆਮ ਆਦਮੀ ਪਾਰਟੀ ਆ ਗਈ। ਤੇ ਹੁਣ ਜਿੱਤਣਾ ਤਾਂ ਪਾਸੇ, ਇਹਨਾਂ ਨੇ ਮਿਲ ਕੇ ਸਮਝੋ ਕਹਿ ਸਕਦੇ ਵੀ ਆਹ ਇਹਨਾਂ ਦਾ ਹਸਪੀਟਲ ਦਾਖਲ ਹੋਣਾ ਇਹਨਾਂ ਨੇ, ਜੋ ਹਾਲਾਤ ਨੇ ਇਹਨਾਂ ਦੇ। ਇਹਦੇ ਵਾਸਤੇ 10 ਲੱਖ ਦਾ ਅਸੀਂ ਬੀਮਾ ਕਾਰਡ ਸ਼ੁਰੂ ਕਰਤਾ, ਉਹ ਆਪਣਾ ਆਪਣਾ ਬਣਾ ਲੈਣਾ।
ਅੱਛਾ, ਤਾਂ ਐਮਐਲਏ ਸਿੱਧੂ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਿੱਧੂ ਸਾਹਿਬ, ਕਿਵੇਂ ਵੇਖਦੇ ਹੋ ਵੀ ਜਿਸ ਤਰੀਕੇ ਦੀ ਬਿਆਨਬਾਜ਼ੀ ਅੱਜਕੱਲ ਸਾਹਮਣੇ ਆ ਰਹੀ ਹੈ ਕਾਂਗਰਸ ਪਾਰਟੀ ਵੱਲੋਂ ਵੀ ਜਿੱਥੇ ਠੇਸ ਮਨਾਂ ਨੂੰ ਵੀ ਪਹੁੰਚਦੀ ਹੈ, ਉੱਥੇ ਪਾਰਟੀ ਦੇ ਵਰਕਰਾਂ ਨੂੰ ਵੀ ਪਹੁੰਚਦੀ ਹੈ?
ਯਾਰ ਵੇਖਣਾ ਕੀ ਹੈ, ਕਦੇ ਤਾਂ ਕਹਿੰਦੇ ਨੇ ਮਟੀਰੀਅਲ ਆ ਗਿਆ, ਕਦੇ ਕਹਿੰਦੇ ਨੇ ਮੋਬਾਈਲਾਂ ਵਾਲਾ ਆ ਗਿਆ। ਮੈਂ ਸਮਝਦਾ ਵੀ ਹੁਣ ਕਹਿਣਾ ਵੀ ਤੇਰਾ ਬੈਂਡ ਵਜਾ ਦਿਆਂਗੇ। ਯਾਰ ਇਹ ਹੋ ਕੀ ਗਿਆ ਕਾਂਗਰਸ ਪਾਰਟੀ ਨੂੰ? ਮੈਂ ਵੀ ਖੜਾ, ਭੋਲਾ ਜੀ ਵੀ ਖੜੇ ਨੇ, ਅਸੀਂ ਕਾਂਗਰਸ ਪਾਰਟੀ ਲਈ ਜ਼ਿੰਦਗੀ ਲਾਈ ਹੈ, ਕੰਮ ਵੀ ਕਰਿਆ। ਅਜਿਹੇ ਦਾ ਬਿਆਨ ਕੋਈ ਦਿੰਦਾ ਨਹੀਂ ਸੀ। ਅਗਰ ਕਿਸੇ ਕਾਰਨ ਹਾਰ ਹੋ ਗਈ ਜਾਂ ਪੰਜਾਬ ਦੇ ਲੋਕਾਂ ਨੇ ਫੈਸਲਾ ਦਿੱਤਾ, 92 ਵਿਧਾਇਕ ਚੁਣ ਕੇ ਆਮ ਘਰਾਂ ਦੇ ਮੁੰਡੇ ਗੱਦੀਆਂ ਤੇ ਬਹਾਤੇ, ਇਹਦੇ ਵਿੱਚ ਸਾਡਾ ਕੀ ਕਸੂਰ ਹੈ? ਇਹ ਪੰਜਾਬੀਆਂ ਦਾ ਫੈਸਲਾ ਹੈ, ਇਹਨਾਂ ਨੇ ਸਾਨੂੰ ਚੁਣ ਕੇ ਗੱਦੀ ਤੇ ਬਹਾਇਆ, ਬਰਦਾਸ਼ਤ ਕਰੋ। ਤੁਹਾਨੂੰ ਵੀ ਤਾਂ 70 75 ਸਾਲ ਲੋਕਾਂ ਨੇ ਬਰਦਾਸ਼ਤ ਹੀ ਕਰਿਆ, ਕਿੱਡੇ ਕਿੱਡੇ ਕਾਰਨਾਮੇ ਤੁਸੀਂ ਕਰੇ ਨੇ, ਪਰ ਹੁਣ ਤੁਹਾਤੋਂ ਬਰਦਾਸ਼ਤ ਨਹੀਂ ਹੁੰਦਾ। ਬਰਦਾਸ਼ਤ ਕਰਨ ਦੀ ਆਦਤ ਪਾਓ, ਅਗਰ ਨਹੀਂ ਤਾਂ ਇੱਕ ਹਰੇ ਹਰੇ ਪੱਤੇ ਵਾਲੀ ਗੋਲੀ ਆਉਂਦੀ ਹੈ, ਉਹ ਹਰੇ ਪੱਤੇ ਵਾਲੀ ਗੋਲੀ ਰਾਤ ਨੂੰ ਲੈ ਕੇ ਪੈ ਜਾਇਆ ਕਰੋ, ਸਵੇਰੇ ਫਰੈਸ਼ ਉੱਠੋਗੇ, ਪੁੱਠੇ ਸਿੱਧੇ ਬਿਆਨ ਨਹੀਂ ਦਿਓਗੇ।
ਅੱਛਾ, ਕਿਵੇਂ ਵੇਖਦੇ ਹੋ ਵੀ 2000 ਜਿਹੜੀ 22 ਦੀ ਹਾਰ ਹੈ, ਹਾਲੇ ਤੱਕ ਜਿਹੜੀ ਉਹ ਹਜਮ ਨਹੀਂ ਹੋ ਪਾ ਰਹੀ?
ਇਹ 22 ਵਾਲੀ ਤਾਂ ਹੋਈ ਨਹੀਂ ਹੋਈ।
ਆਉਣ ਵਾਲੀ ਹਾਰ ਦੇਖਣ ਲੱਗ ਗਏ।
ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ 32 ਦੰਦ ਨੇ। ਉਹਨਾਂ ਨੇ, ਯਾਦ ਕਰੋ, ਉਹਨਾਂ ਨੇ ਬਿਆਨ ਦਿੱਤਾ ਸੀ ਵੀ 27 ਤੋਂ ਪਹਿਲਾਂ 26 ਦੇ ਅੱਧ 'ਚ ਇਹ ਲਗਭਗ ਅੱਧ ਕਮਲੇ ਹੋਏ ਨੇ। ਦੇਖੋ, ਇੱਕ ਨਿੱਕੀ ਜਿਹੀ ਗੱਲ ਆ, ਜਿਹੜਾ ਪਹਾੜਾ ਜਿਹਾ ਪ੍ਰਚਲਿਤ ਹੋਇਆ 12 5 48, ਜੇ ਮਗਰ ਬੈਠਾ ਕੋਈ ਮੈਨੂੰ ਕਹੇ, ਮੈਂ ਕਹਾਂ 8 ਤੀਆ, ਜੇ ਕੋਈ ਮਗਰੋਂ ਕਹਦੇ ਵੀ 21, ਮੈਂ 21 ਥੋੜਾ ਕਹਿਣਾ, ਮੈਂ ਤਾਂ 24 ਕਹੂੰ ਨਾ। ਇਹ ਇੱਕ ਨਿਸ਼ਾਨੀ ਹੈ ਬਈ ਮਾਨਸਿਕ ਸੰਤੁਲਨ ਜਿਹੜਾ ਇਹ ਗਵਾ ਚੁੱਕੇ ਨੇ, ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਮੂਹਰੇ ਹਾਰ ਦਿੰਦੀ ਹੈ, ਮੂਹਰੇ 27 ਦੀ ਵੀ ਹਾਰ ਦਿੰਦੀ ਹੈ। ਆ ਜਿਹੜਾ ਹੁਣ ਮੈਡੀਕਲ ਸਹੂਲਤ ਆਈ ਹੈ 10 ਲੱਖ ਵਾਲੀ, ਇਹਦੇ ਤੋਂ ਤਾਂ ਜਮੇ ਕਮਲੇ ਹੋਏ ਪਿਆ। ਭਰਾਵੋ, ਹੁਣ ਤੁਸੀਂ ਦਵਾਈਆਂ ਦਵਾਈਆਂ ਦਾ ਇੰਤਜ਼ਾਮ ਕਰ ਲਓ, ਆ ਬੀਬੀਆਂ ਵਾਲੇ ਪੈਸੇ ਵੀ ਆ ਗਏ ਆ ਇਸ ਬਜਟ ਦੇ ਵਿੱਚ, ਫਿਰ ਤਾਂ ਤੁਹਾਡੇ ਜਿਵੇਂ ਕਹਿ ਲਿਆ ਵੀ ਸੰਗਲ ਲੱਗਣ ਵਾਲੀ ਗੱਲ ਹੋ ਜਾਣੀ ਆ।
ਫਿਰ ਤਿਆਰ ਹੋਊਗਾ ਜਿਹੜਾ ਵੀਆਈਪੀ ਵਾਲਾ ਪਾਗਲਖਾਨਾ? ਮੈਂ ਭੋਲਾ ਸਾਹਿਬ ਨੂੰ ਵੀ ਇਹ ਗੱਲ ਪੁੱਛ ਕੇ ਹਟਿਆ।
ਦੇਖੋ, ਉਹ ਕਿਹਾ ਹੀ ਹੈ ਭਗਵੰਤ ਮਾਨ ਸਾਹਿਬ ਨੇ ਵੀ ਇਹ ਕੋਈ ਨਹੀਂ, ਸਾਡੇ ਆਪਣੇ ਲੋਕ ਨੇ, ਇਹਨਾਂ ਦੇ ਇਲਾਜ ਦਾ ਵਧੀਆ ਪ੍ਰਬੰਧ ਕਰਾਂਗੇ, ਇਹ ਨਹੀਂ ਇਹਨਾਂ ਨੂੰ ਤਕਲੀਫ ਨਹੀਂ ਹੋਣ ਦਿਆਂਗੇ। ਪੂਰਾ ਐਨ ਦਿਮਾਗ ਸੈੱਟ ਕਰਕੇ 27 ਦੇ ਵਿੱਚ ਇਹਨਾਂ ਨੂੰ ਪੂਰਾ ਦਿਮਾਗ ਸੈੱਟ ਕਰਕੇ ਪੰਜਾਬ ਦੀ ਜਨਤਾ ਇਹਨਾਂ ਤੋਂ ਕੀਤੇ ਇਹਨਾਂ ਦੇ ਪਾਪਾਂ ਦਾ ਪੂਰਾ ਬਦਲਾ ਲੈਣ ਲਈ ਤਿਆਰ ਬੈਠੀ ਹੈ। ਉਹਦੇ ਲਈ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਵੀ ਹੁਣੇ ਤੋਂ ਆਪਦਾ ਹਾਜ਼ਮਾ ਹੁਜਮਾ ਦਰੁਸਤ ਕਰ ਲਓ ਤਾਂ ਕਿ ਤੁਹਾਨੂੰ ਉਦੋਂ ਬਾਹਲੀ ਤਕਲੀਫ ਨਾ ਹੋਵੇ।
ਅੱਛਾ, ਜਦ ਤੱਕ ਮਾਫੀ ਨਹੀਂ ਮੰਗਦੇ ਤਦ ਤੱਕ ਇਹ ਪ੍ਰਦਰਸ਼ਨ ਇਸੇ ਤਰੀਕੇ ਨਾਲ ਲਗਾਤਾਰ ਰਹਿਣਗੇ?
ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜਿੰਨਾ ਚਿਰ ਮਾਫੀ ਨਹੀਂ ਮੰਗਦੇ। ਮੈਂ ਕਹਿੰਦਾ ਪ੍ਰਤਾਪ ਸਿੰਘ ਬਾਜਵਾ ਨੂੰ ਮੈਂ ਬੇਨਤੀ ਕਰਦਾ ਵੀ ਭਾਜੀ, ਐਡੀ ਵੱਡੀ ਕੋਈ ਗੱਲ ਨਹੀਂ ਹੈ। ਅਗਰ ਤੁਹਾਡੇ ਕੋਲੋਂ ਕਿਸੇ ਦਿਮਾਗੀ ਕਾਰਨ, ਕਿਸੇ ਗਲਤੀ ਕਾਰਨ ਤੁਹਾਡੇ ਕੋਲੋਂ ਕੋਈ ਬਿਆਨ ਦਿੱਤਾ ਗਿਆ, ਉਹਦਾ ਹੱਲ ਵੀ ਹੈ। ਕਹਿ ਦਿਓ ਵੀ ਭਰਾਵਾ, ਮੇਰੇ ਤੋਂ ਗਲਤੀ ਹੋ ਗਈ। ਜੇ ਅੱਜ ਇੱਥੇ ਰਾਜਾ ਵੜਿੰਗ ਦੇ ਦਫ਼ਤਰ ਨੂੰ ਅਸੀਂ ਘੇਰਨ ਆਏ ਹਾਂ, ਅਸੀਂ ਕਿਹੜਾ ਇੱਥੇ ਕੋਈ ਮਾਰਕੁੱਟ ਕਰਨ ਆਏ ਸੀ, ਕੁੰਡਾ ਲਾ ਕੇ ਭੱਜ ਗਏ। ਇੱਥੇ ਹੁੰਦੇ, ਚਾਹ ਪਾਣੀ ਪਿਆਉਂਦੇ, ਬਹਿ ਕੇ ਗੱਲ ਕਰਦੇ। ਆਪਣਾ ਕੋਈ ਨਿਆਣਾ ਜਾਂ ਕੋਈ ਵੱਡਾ ਗਲਤ ਗੱਲ ਕਹਿ ਦੇਵੇ, ਜਿਹੜਾ ਪਰਿਵਾਰਕ ਮੈਂਬਰ ਆ ਉਹ ਹੁੰਦਾ ਕਿ ਭਾਈ ਚੱਲ ਯਾਰ, ਗਲਤੀ ਹੋ ਗਈ। ਅਸੀਂ ਕਿਹੜਾ ਕੋਈ ਉਹਨਾਂ ਨਾਲ ਕੋਈ ਮਾਰਕੁੱਟ ਕਰਨਾ ਸੀ, ਕਹਿੰਦੇ ਗੱਲ ਖਤਮ ਹੋ ਜਾਣੀ ਸੀ। ਅਸੀਂ ਕਹਿੰਦੇ ਜੀ ਮੈਂਬਰ ਪਾਰਲੀਮੈਂਟ ਨੇ ਮਾਫੀ ਮੰਗ ਲਈ, ਚਲੋ ਜੀ ਈਟੀਓ ਸਾਹਿਬ ਛੱਡੋ ਗੱਲ। ਅਸੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ, ਉਹਨੇ ਕਹਿਣਾ ਚੱਲ ਠੀਕ ਹੈ, ਜੇ ਮਾਫੀ ਮੰਗ ਲਈ ਗੱਲ ਖਤਮ ਹੋ ਗਈ। ਉਲਟਾ ਹਾਈ ਕੋਰਟ ਦਾ ਸਹਾਰਾ ਲੈਣਾ, ਹਾਈ ਕੋਰਟ ਦੇ ਵਿੱਚ ਨਿਆਂ ਪ੍ਰਣਾਲੀ ਸਾਨੂੰ ਪੂਰਨ ਭਰੋਸਾ, ਪਰ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕਿਤੇ ਢੋਈ ਮਿਲਣੀ ਹੈ, ਕਿਉਂਕਿ ਕਿਸੇ ਬਾਰੇ ਅਜਿਹਾ ਇੱਕ ਦੇਵਤਾ ਪੁਰਖ ਹੈ ਹਰਭਜਨ ਸਿੰਘ ਈਟੀਓ, ਕਦੇ ਸੁਣਿਆ ਉਹਦੇ ਬਾਰੇ ਕਦੇ ਕਿਸੇ ਨੂੰ ਮਾੜੀ ਚੰਗੀ ਲਫ਼ਜ਼ ਵਰਤੇ ਹੋਣ ਜਾਂ ਕਿਸੇ ਨੂੰ ਕੰਮ ਤੋਂ ਮਨਾ ਕਰਿਆ ਹੋਵੇ? ਅਜਿਹਾ ਵਿਅਕਤੀ ਲੀਡਰ ਕਰਮਾਂ ਨਾਲ ਮਿਲਦਾ, ਮੰਤਰੀ ਚੰਗੇ ਮਿਲੇ ਨੇ। ਆ ਮੇਰੇ 200 ਫੁੱਟੀ ਰੋਡ ਸੀ, ਬਣਦੀ ਨਹੀਂ ਸੀ, ਲੋਕ ਹੰਭੇ ਪਏ ਸੀ। ਮੈਂ ਉੱਥੋਂ ਦੀ ਲੰਘਾਇਆ ਇਹਨਾਂ ਨੂੰ ਜਾਣ ਕੇ, ਤਾਂ ਮੈਨੂੰ ਕਹਿੰਦੇ ਈਟੀਓ ਸਾਹਿਬ ਇਹ ਕੀ ਹੈ ਜੀ? ਮੈਂ ਕਿਹਾ ਜੀ ਸੜਕ ਹੈ ਇਹ। ਕਹਿੰਦੇ ਨਾ ਬਈ, ਉਸੇ ਵੇਲੇ ਆਪਦੇ ਅਖਤਿਆਰੀ ਕੋਟੇ ਚੋਂ ਉਹਨੂੰ ਜਿਹੜਾ ਏਸੀਏ ਨੂੰ ਫੋਨ ਕਰਿਆ ਵੀ early as possible it should be done, ਇਹ ਸੜਕ ਬਣਨੀ ਚਾਹੀਦੀ। ਅੱਜ ਦੇਖੋ ਕਹੇ ਜੀ ਏਅਰਪੋਰਟ ਵਰਗੀ ਸੜਕ ਬਣੀ ਹੈ, ਉਹ ਇਹਨਾਂ ਦੀ ਦੇਣ ਹੈ। ਇਸ ਲਈ ਅਜਿਹੇ ਵਿਅਕਤੀ ਬਾਰੇ ਕੋਈ ਸ਼ਬਦਾਵਲੀ ਵਰਤਣੀ, ਜਿੰਨੀ ਨਿੰਦਿਆ ਹੋ ਸਕੇ ਉਨੀ ਥੋੜ੍ਹੀ ਹੈ। ਧੰਨਵਾਦ।